ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ।
ਦੀ ਪਿਆਰੀ ਸਵਾਰੀ, ਗੁਰੂ ਦਾ ਖਾਸ ਰੂਪ ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਆਪ ਜੀ ਸਭ ਜਾਣਦੇ ਹੋ ਕਿ ਅੱਜ ਦਾ ਜੋ ਸਮਾਂ ਚੱਲ ਰਿਹਾ ਹੈ, ਕਲਯੁਗ ਦਾ ਬਹੁਤ ਜ਼ਿਆਦਾ ਪ੍ਰਭਾਵ ਹੈ। ਬਾਣੀ ਤੋਂ ਅਸੀਂ ਬਹੁਤ ਦੂਰ ਹੁੰਦੇ ਜਾ ਰਹੇ ਹਾਂ, ਵਹਿਮਾਂ ਭਰਮਾਂ ਦੇ ਵਿੱਚ ਇੰਨਾ ਜ਼ਿਆਦਾ ਡੁੱਬਦੇ ਜਾ ਰਹੇ ਹਾਂ ਵੀ ਜੇ ਕੋਈ ਘਰ 'ਚ ਮੰਨ ਲਓ ਕੋਈ ਗੱਲ ਹੋ ਜਾਵੇ, ਕੋਈ ਕਲੇਸ਼ ਹੋ ਜਾਵੇ, ਤਾਂ ਅਸੀਂ ਫਿਰ ਕਹਿਣ ਲੱਗ ਜਾਂਦੇ ਹਾਂ ਵੀ ਕਿਸੇ ਨੇ ਕਰਤਾ, ਕਿਸੇ ਨੇ ਟੂਣਾ ਕਰਤਾ, ਕਿਸੇ ਨੇ ਜਾਦੂ ਕਰਤਾ, ਕਿਸੇ ਨੇ ਕਾਲਾ ਜਾਦੂ ਕਰਾਤਾ। ਸੰਗਤ ਦੇ ਵੀ ਇਸ ਤਰ੍ਹਾਂ ਦੇ ਚਲੋ ਕਈ ਵਾਰੀ ਫੋਨ ਅਟੈਂਡ ਕਰਦੇ ਆ, ਜਿਵੇਂ ਗੱਲਬਾਤ ਹੁੰਦੀ ਹੈ, ਕਈਆਂ ਦੇ ਵਿੱਚ ਬਹੁਤ ਜ਼ਿਆਦਾ ਵਹਿਮ ਹੈ ਇਸ ਚੀਜ਼ ਦਾ। ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਮਹਾਂਪੁਰਸ਼ਾਂ ਦੇ ਵਚਨ ਨੇ ਜੋ ਜੇ ਆਪ ਜੀ ਨੇ ਸੰਗਤ ਜੀ ਇਹ ਕਮਾ ਲਏ ਨਾ, ਤਾਂ ਦੁੱਖ ਕਲੇਸ਼ ਤਾਂ ਖਤਮ ਹੋ ਜਾਏਗਾ ਜੜ ਤੋਂ। ਜਿਹੜਾ ਤੁਹਾਡੇ ਮਨ ਦੇ ਵਿੱਚ ਭੂਤ ਪ੍ਰੇਤ, ਕੋਈ ਕਾਲਾ ਜਾਦੂ ਆ, ਕੋਈ ਜਾਦੂ ਆ, ਕੋਈ ਟੂਣਾ, ਕਿਸੇ ਵੀ ਤਰ੍ਹਾਂ ਦਾ ਕੋਈ ਵਹਿਮ ਭਰਮ ਆ, ਜੇ ਤੁਸੀਂ ਮਹਾਂਪੁਰਸ਼ਾਂ ਦੇ ਇਹ ਬਚਨ ਕਮਾ ਲਏ ਨਾ, ਤਾਂ ਤੁਹਾਨੂੰ ਆਪੇ ਹੀ ਨਜ਼ਰ ਆ ਜਾਊਗਾ ਵੀ ਸਾਰਾ ਜਿਹੜਾ ਕਲੇਸ਼ ਆ ਉਹ ਖਤਮ ਹੋ ਗਿਆ, ਦੁੱਖ ਖਤਮ ਹੋ ਗਿਆ, ਕਾਲੇ ਜਾਦੂ ਦਾ ਜੋ ਵੀ ਤੁਹਾਨੂੰ ਲੱਗਦਾ ਗਾ ਅਸਰ ਖਤਮ ਹੋ ਗਿਆ। ਗੁਰਬਾਣੀ ਦੇ ਵਿੱਚ ਤਾਂ ਮਹਾਰਾਜ ਨੇ ਪਹਿਲਾਂ ਲਿਖਿਆ ਸੀਗਾ ਕਿ ਨਾਨਕ ਦੁਖੀਆ ਸਭ ਸੰਸਾਰ, ਵੀ ਭਾਈ ਸੁਖੀ ਇੱਥੇ ਕੋਈ ਨਹੀਂ, ਸੁਖੀ ਕੇਵਲ ਉਹੀ ਹੈ ਜਿਹਨੇ ਪ੍ਰਮਾਤਮਾ ਦੇ ਨਾਲ ਲਿਵ ਲਾਈ, ਗੁਰਬਾਣੀ ਨੂੰ ਸਮਝਿਆ, ਗੁਰਬਾਣੀ ਦੇ ਅਨੁਸਾਰ ਆਪਣੇ ਜੀਵਨ ਨੂੰ ਢਾਲਿਆ। ਸੋ ਸੰਗਤ ਜੀ, ਜੇਕਰ ਆਪ ਜੀ ਨੂੰ ਵੀ ਲੱਗਦਾ ਗਾ ਵੀ ਸਾਡੇ ਘਰ 'ਚ ਇਸ ਤਰ੍ਹਾਂ ਦਾ ਕੋਈ ਹੈ ਪ੍ਰਭਾਵ ਹੈ, ਕਲੇਸ਼ ਹੈ, ਕੋਈ ਵੀ ਦੁੱਖ ਹੈ, ਤਾਂ ਮਹਾਂਪੁਰਸ਼ ਕਹਿੰਦੇ ਸੀਗੇ ਭਾਈ ਦਸਵੇਂ ਪਾਤਸ਼ਾਹ ਦੀ ਜੋ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਉਚਾਰੀ ਹੋਈ ਬਾਣੀ ਹੈ ਨਾ, ਜਾਪ ਸਾਹਿਬ, ਵੀ ਉਹਦਾ ਜਾਪ ਸ਼ੁਰੂ ਕਰ ਲਵੋ। ਉਹ ਕਿਵੇਂ ਕਰਨਾ ਹੈ ਉਹ ਆਪ ਜੀ ਨੂੰ ਬੇਨਤੀ ਕਰ ਦਿੰਦੇ ਹਾਂ। ਸਪੋਜ਼ ਕਰ ਲਓ ਕੋਈ ਕਿਸੇ ਤਰ੍ਹਾਂ ਦੀ ਵੀ ਤੁਹਾਡੀ ਪ੍ਰੋਬਲਮ ਹੈ, ਆਪ ਜੀ ਨੇ ਕੀ ਕਰਨਾ ਹੈ, ਦੇਗ ਬਣਾਉਣੀ ਹੈ, ਜਿਹਦਾ ਘਰ ਵਿੱਚ ਅਰਦਾਸ ਕਰਨੀ ਹੈ।
ਦੇਗ ਬਣਾ ਕੇ ਜਪਜੀ ਸਾਹਿਬ ਦਾ ਪੂਰਾ ਪਾਠ ਕਰ ਲੈਣਾ ਹੈ। ਫਿਰ ਆਨੰਦ ਸਾਹਿਬ ਦੀਆਂ ਛੇ ਪੌੜੀਆਂ ਕਰਕੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਹਾਜ਼ਰ ਨਾਜ਼ਰ ਹੋ ਕੇ ਪੂਰੀ ਅਰਦਾਸ ਕਰਨੀ ਹੈ। ਜੋ ਵੀ ਤੁਹਾਡੀ ਮਨ ਦੀ ਇਹ ਭਾਵਨਾ ਵੀ ਇਹ ਮੇਰਾ ਕੰਮ ਹੋ ਜਾਵੇ, ਕਲੇਸ਼ ਖਤਮ ਹੋ ਜਾਵੇ, ਕੋਈ ਜਾਦੂ ਟੂਣੇ ਦਾ ਅਸਰ ਆ ਖਤਮ ਹੋ ਜਾਵੇ, ਪੂਰੀ ਅਰਦਾਸ ਕਰਨੀ ਹੈ ਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਆਪ ਜੀ ਦੀ ਅਪਾਰ ਕਿਰਪਾ ਦਾ ਓਟ ਆਸਰਾ ਲੈਂਦੇ ਹੋਇਆਂ ਆਪ ਜੀ ਦੀ ਪਵਿੱਤਰ ਬਾਣੀ ਜਾਪ ਸਾਹਿਬ ਜੀ ਦੇ ਇਹ ਪਾਠ ਮੈਂ ਆਰੰਭ ਕਰਨ ਲੱਗਿਆ। ਸਤਿਗੁਰੂ ਆਪ ਜੀ ਆਪ ਹੀ ਕਰਵਾ ਲਿਓ, ਮੇਰੇ ਚ ਇੰਨੀ ਹਿੰਮਤ ਨਹੀਂ ਮੈਂ ਕਰ ਸਕਾਂ, ਆਪ ਜੀ ਹੀ ਸੇਵਾ ਲੈ ਲਿਓ। ਸੰਗਤ ਜੀ ਕੋਸ਼ਿਸ਼ ਕਰੋ ਵੀ ਰੋਜ਼ ਗਿਆਰਾਂ ਪਾਠ, ਇੱਕੀ ਪਾਠ ਅਰਦਾਸ ਕਰਕੇ ਆਰੰਭ ਕਰ ਲਓ। ਜਦੋਂ ਇੱਕੀ ਦਿਨ ਹੋ ਜਾਣ ਫਿਰ ਦੇਗ ਕਰੋ ਵੀ ਸਤਿਗੁਰੂ ਆਪ ਜੀ ਦੀ ਅਪਾਰ ਕਿਰਪਾ ਸਦਕਾ ਇੱਕੀ ਦਿਨ ਹੋ ਗਏ ਅੱਜ, ਭੁੱਲ ਚੁੱਕ ਕੋਈ ਮਾਫ ਕਰਿਓ, ਜਿਹੜਾ ਇਹ ਮੇਰੀ ਅਰਦਾਸ ਸੀ ਇਹ ਆਪ ਜੀ ਕਿਰਪਾ ਕਰਨੀ। ਚਾਲੀ ਦਿਨ ਪੂਰੇ ਕਰਕੇ, ਚਾਲੀ ਦਿਨ ਜਦੋਂ ਹੋ ਜਾਣ, ਇਕਤਾਲੀ, ਇਕਤਾਲੀਵਾਂ ਦਿਨ ਹੋਵੇ, ਦੇਗ ਬਣਾ ਕੇ ਉਸੇ ਤਰ੍ਹਾਂ ਹੀ ਜਪਜੀ ਸਾਹਿਬ ਦਾ ਪੂਰਾ ਪਾਠ ਕਰਕੇ ਦੇਗ ਬਣਾ ਕੇ ਆਨੰਦ ਸਾਹਿਬ ਦੀਆਂ ਛੇ ਪੌੜੀਆਂ ਪੜ੍ਹ ਕੇ ਫਿਰ ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕਰਨੀ ਹੈ। ਇੱਕ ਗੱਲ ਹਮੇਸ਼ਾ ਯਾਦ ਰੱਖਣੀ ਹੈ ਕਿ ਜਦੋਂ ਜਾਪ ਕਰਨਾ ਹੈ ਨਾ ਸੰਗਤ ਦੇ, ਜਲ ਰੱਖ ਲਿਆ ਕਰੋ ਤੇ ਉਹ ਜਲ ਛਕ ਲਿਆ ਕਰੋ। ਦੂਸਰੀ ਬੇਨਤੀ, ਅਰਦਾਸ ਨਹੀਂ ਬਦਲਣੀ। ਇਹ ਨਹੀਂ ਅੱਜ ਕੁਛ ਹੋਰ ਕਹਿਤਾ, ਕੱਲ੍ਹ ਕੁਛ ਹੋਰ ਕਹਿਤਾ, ਅੱਜ ਇਹ ਮੰਗ ਲਿਆ, ਕੱਲ੍ਹ ਹੋਰ ਮੰਗ ਲਿਆ। ਕੋਸ਼ਿਸ਼ ਕਰੋ ਵੀ ਚਾਲੀ ਦਿਨ ਇੱਕੋ ਹੀ ਅਰਦਾਸ, ਪੂਰੀ ਅਰਦਾਸ ਰੋਜ਼ ਕਰਨੀ ਆ। ਜਦੋਂ ਵੀ ਤੁਹਾਨੂੰ ਸਮਾਂ ਮਿਲੇ, ਸਵੇਰੇ ਪਾਠ ਹੋ ਗਏ ਸਵੇਰੇ ਕਰ ਦਿਓ, ਦੁਪਹਿਰੇ ਪਾਠ ਹੋ ਜਾਣ ਦੁਪਹਿਰ ਨੂੰ ਕਰ ਲਓ, ਸ਼ਾਮ ਨੂੰ ਪਾਠ ਹੋ ਜਾਣ ਤਾਂ ਸ਼ਾਮ ਨੂੰ ਕਰ ਲਓ। ਜਿੰਨੀ ਸ਼ਰਧਾ ਭਾਵਨਾ ਨਾਲ ਗੁਰਬਾਣੀ ਪੜ੍ਹੋਗੇ ਨਾ, ਮਹਾਰਾਜ ਦੇ ਅੱਗੇ ਅਰਦਾਸ ਕਰੋਗੇ ਵੀ ਮਹਾਰਾਜ ਮੇਰਾ ਇਹ ਦੁੱਖ ਆ, ਇਹ ਦਰਦ ਆ, ਇਹ ਮੇਰੀ ਤਕਲੀਫ ਆ, ਮੇਰੇ ਘਰ ਦੇ ਵਿੱਚ ਇਹ ਕਿਸੇ ਨੇ ਜਾਦੂ ਟੂਣਾ ਕੀਤਾ, ਇਹਦਾ ਅਸਰ ਖਤਮ ਹੋ ਜਾਵੇ। ਜੋ ਵੀ ਤੁਸੀਂ ਅਰਦਾਸ ਬੇਨਤੀ ਕਰਨੀ ਹੈ, ਚਾਲੀ ਦਿਨ ਕੋਸ਼ਿਸ਼ ਕਰੋ ਵੀ ਇੱਕੋ ਹੀ ਅਰਦਾਸ ਕਰੋ, ਅਰਦਾਸ ਨਹੀਂ ਚੇਂਜ ਕਰਨੀ। ਜੋ ਪਹਿਲਾਂ ਸੋਚ ਲੈਣਾ ਵੀ ਗੁਰੂ ਮਹਾਰਾਜ ਨੂੰ ਕਹਿਣਾ ਕੀ ਆ, ਮੰਗਣਾ ਕੀ ਆ, ਕਿਉਂਕਿ ਸਾਡਾ ਕੀ ਆ, ਅੱਜ ਸਾਡੀ ਇੱਛਾ ਹੋਰ ਹੁੰਦੀ ਆ, ਕੱਲ੍ਹ ਨੂੰ ਹੋਰ, ਪਰਸੋਂ ਨੂੰ ਹੋਰ, ਫਿਰ ਅਸੀਂ ਪਾਠ ਕਰਕੇ ਕਹਿੰਦੇ ਆ ਮਹਾਰਾਜ ਨੇ ਮੇਰੀ ਅਰਦਾਸ ਨਹੀਂ ਪੂਰੀ ਕੀਤੀ। ਪਹਿਲਾਂ ਭਾਈ ਮਨ ਦੀ ਇਕਾਗਰਤਾ ਬਣਾਓ, ਪਹਿਲਾਂ ਆਪਣੇ ਮਨ ਨੂੰ ਸਮਝਾਓ ਵੀ ਮਹਾਰਾਜ ਤੋਂ ਮੰਗਣਾ ਕੀ ਆ, ਕਿਵੇਂ ਮੰਗਣਾ, ਕਿਉਂ ਮੰਗਣਾ। ਜੇ ਮੰਨ ਲਓ ਮੈਂ ਕਹਿੰਦਾ ਵੀ ਮਹਾਰਾਜ ਮੈਨੂੰ ਕਾਰ ਦੇ, ਕਾਰ ਮੈਂ ਕਿਉਂ ਮੰਗਣੀ ਆ, ਕਿਹਦੇ ਲਈ ਮੈਨੂੰ ਚਾਹੀਦੀ ਆ, ਕੱਲੀ ਮੈਂ ਚਲਾਉਣੀ ਆ, ਸੈਰ ਸਪਾਟੇ ਲਈ ਚਾਹੀਦੀ ਆ, ਜਾਂ ਮੈਂ ਸੰਗਤ ਦੀ ਸੇਵਾ ਲਈ ਲੈਣੀ ਆ, ਜਾਂ ਮੈਂ ਆਪਣਾ ਕੰਮ ਕਾਰ ਕਰਨ ਦੇ ਲਈ ਲੈਣੀ ਆ। ਜੋ ਚੀਜ਼ ਸਤਿਗੁਰੂ ਅੱਗੇ ਮੰਗਣੀ ਹੈ ਨਾ, ਅਰਦਾਸ ਬੜੀ ਸੋਚ ਕੇ ਸਮਝ ਕੇ ਕਰਨੀ ਹੈ, ਕਿਉਂਕਿ ਜਿਹੜੀ ਸਾਰੀ ਖੇਡ ਹੈ ਨਾ, ਇਹ ਅਰਦਾਸ ਦੀ ਹੈ ਸੰਗਤ ਜੀ। ਜੇ ਕਿਸੇ ਨੂੰ ਅਰਦਾਸ ਕਰਨੀ ਆ ਜਾਵੇ ਨਾ, ਅਰਦਾਸ ਦਾ ਭਾਵ ਕਿਸੇ ਨੂੰ ਸਤਿਗੁਰੂ ਤੋਂ ਮੰਗਣਾ ਆ ਜਾਵੇ, ਮੰਗਣਾ ਕੀ ਆ ਤੇ ਕਿਵੇਂ ਮੰਗਣਾ, ਫਿਰ ਮੰਗ ਨਹੀਂ ਕੋਈ ਰਹਿੰਦੀ, ਫਿਰ ਤਾਂ ਬਿਨਾਂ ਮੰਗਿਆ ਹੀ ਸਭ ਕੁਝ ਮਿਲ ਹੀ ਜਾਂਦਾ ਗਾ। ਸੋ ਮਹਾਂਪੁਰਸ਼ ਕਹਿੰਦੇ ਸਨ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਕਿ ਭਾਈ ਭੂਤ ਪ੍ਰੇਤ ਤਾਂ ਘਰ ਚੋਂ ਚੀਕਾਂ ਮਾਰ ਕੇ ਨਿਕਲਣਗੇ ਜੇ ਤੁਸੀਂ ਜਾਪ ਸਾਹਿਬ ਦੇ ਜਾਪ ਕਰੋਗੇ। ਬਾਣੀ ਨੂੰ ਬੜੀ ਸ਼ਰਧਾ ਨਾਲ, ਭਾਵਨਾ ਨਾਲ ਪੜ੍ਹਨਾ। ਜਦੋਂ ਗੁਰਬਾਣੀ ਪੜ੍ਹਨੀ ਆ ਨਾ, ਮਨ ਦੇ ਵਿੱਚ ਨੈਗੇਟਿਵ ਨਹੀਂ ਰੱਖਣਾ ਆਪਣੀ ਸੋਚ ਨੂੰ। ਇਹ ਨਹੀਂ ਸੋਚਣਾ ਵੀ ਯਾਰ ਮੈਂ ਚਾਲੀ ਦਿਨ ਤਾਂ ਪਾਠ ਕਰ ਲਿਆ, ਮੇਰਾ ਕੁਛ ਨਹੀਂ ਹੋਇਆ, ਮੈਂ ਪਾਠ ਕਰਨ ਲੱਗਾ, ਮੈਂ ਪਾਠ ਕਰਨ ਲੱਗੀ ਆ, ਪਤਾ ਨਹੀਂ ਮੇਰੀ ਪ੍ਰਮਾਤਮਾ ਸੁਣੂਗਾ ਕਿ ਨਹੀਂ ਸੁਣੂਗਾ। ਵਿਸ਼ਵਾਸ, ਤਿੰਨ ਚੀਜ਼ਾਂ ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਹਿਰਦੇ ਵਿੱਚ ਵਸਾ ਲਓ। ਇੱਕ ਆਸ ਸਤਿਗੁਰੂ ਤੇ ਹਮੇਸ਼ਾ ਹੀ ਰੱਖਣੀ ਆ, ਇੱਕ ਵਿਸ਼ਵਾਸ ਇੰਨਾ ਕੁ ਰੱਖਣਾ ਵੀ ਮਹਾਰਾਜ ਤਾਂ ਸਮਰੱਥ ਨੇ, ਇਹ ਸੱਚਾਈ ਆ ਵੀ ਉਹ ਜੇ ਚਾਹਣ ਉਹ ਕੁਛ ਵੀ ਕਰ ਸਕਦੇ ਨੇ। ਆਸ, ਵਿਸ਼ਵਾਸ ਤੇ ਅਰਦਾਸ। ਤੀਸਰੀ ਅਰਦਾਸ ਰੋਜ਼ ਕਰਨੀ ਆ, ਰੋਜ਼ ਕਰਨੀ ਆ, ਚਾਹੇ ਸ਼ੁਕਰਾਨੇ ਦੀ ਕਰ ਲਓ, ਚਾਹੇ ਬੇਨਤੀ ਦੀ ਕਰ ਲਓ, ਕਰਕੇ ਦੇਖੋ ਇਹ ਦੁੱਖ ਕਲੇਸ਼ ਤਾਂ ਮਿੰਟਾਂ 'ਚ ਖਤਮ ਹੋ ਜਾਣਗੇ। ਇਹ ਕੋਈ ਬਹੁਤਾ ਸਮਾਂ ਲੰਬਾ ਨਹੀਂ ਰਹਿੰਦੇ। ਇਹ ਹੈ ਕਿਉਂ ਨੇ, ਇਹਦਾ ਕਾਰਨ ਕੀ ਆ? ਇਹਦਾ ਕਾਰਨ ਇਹੀ ਆ ਵੀ ਅਸੀਂ ਗੁਰਬਾਣੀ ਨਹੀਂ ਪੜ੍ਹਦੇ। ਗੁਰਬਾਣੀ ਪੜ੍ਹਾਂਗੇ, ਘਰ ਪਵਿੱਤਰ ਹੋਊਗਾ, ਘਰ 'ਚ ਵਾਈਬ੍ਰੇਸ਼ਨ ਪੈਦਾ ਹੋਊਗੀ, ਪੋਜ਼ੀਟਿਵਿਟੀ ਆਏਗੀ। ਸਾਰਾ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਤਾਂ ਅਸੀਂ ਗੱਲਾਂ 'ਚ ਲਗਾ ਦਿੰਦੇ ਹਾਂ, ਕਦੇ ਟੀਵੀ ਦੇਖ ਲਿਆ, ਕਦੇ ਮੋਬਾਈਲ ਦੇਖ ਲਿਆ, ਕਦੇ ਕਥਾ ਨਹੀਂ ਸੁਣੀ, ਕਦੇ ਚੱਜ ਨਾਲ ਪਾਠ ਨਹੀਂ ਕੀਤਾ। ਉਸ ਪਰਮਾਤਮਾ ਲਈ ਤਾਂ ਸਾਡੇ ਕੋਲ ਪੰਜ ਮਿੰਟ ਵੀ ਨਹੀਂ। ਜਿਹਨੇ ਆ ਬਾਡੀ ਦਿੱਤੀ ਆ, ਸਰੀਰ ਦਿੱਤਾ, ਉਹਦੇ ਲਈ ਤਾਂ ਜੇ ਆਪਾਂ ਕਿਸੇ ਨੂੰ ਪੁੱਛਾਂਗੇ ਯਾਰ ਪਾਠ ਕਰ ਲਿਆ ਕਰੋ, ਪਤਾ ਕੀ ਜਵਾਬ ਦਿੰਦਾ? ਭਾਈ ਸਾਹਿਬ ਸੱਤ ਵਜੇ ਉੱਠੀਦਾ, ਅੱਠ ਵਜੇ ਕੰਮ ਤੇ ਜਾਈਦਾ, ਸਾਰਾ ਦਿਨ ਲਾਈਨ ਦਾ, ਫਿਰ ਥੱਕ ਕੇ ਆਉਨੇ ਆ, ਫਿਰ ਪਾਠ ਕਿੱਥੇ ਆਉਂਦਾ? ਫਿਰ ਤੁਹਾਨੂੰ ਕੋਈ ਪ੍ਰਾਪਤੀ ਨਹੀਂ ਹੋਣੀ। ਕਰੀ ਜਾਓ ਕੰਮ, ਪੈਸੇ ਕਮਾਈ ਜਾਓ, ਖਰਚੀ ਜਾਓ, ਬਿਮਾਰੀਆਂ ਤੇ ਲਾਈ ਜਾਓ। ਪਰਮਾਤਮਾ ਦੀ ਆਰਾਧਨਾ ਕਰੋਗੇ ਨਾ, ਪਰਮਾਤਮਾ ਸਿਹਤ ਦਿੰਦਾ। ਮਹਾਰਾਜ ਕਹਿੰਦੇ ਨਾ ਗੁਰਬਾਣੀ ਦੇ ਵਿੱਚ, ਦੁੱਖ ਰੋਗ ਸੰਤਾਪ ਉਤਰੇ ਸੋਹਣੀ ਸੱਚੀ ਬਾਣੀ। ਜ਼ਰੂਰੀ ਡਾਕਟਰਾਂ ਨੂੰ ਪੈਸੇ ਦੇਣੇ ਨੇ? ਜੇ ਬਾਣੀ ਦੇ ਨਾਲ ਸਾਰਾ ਕੰਮ ਸਵਰ ਰਿਹਾ, ਸਰੀਰ ਨੂੰ ਪੋਜ਼ੀਟਿਵਿਟੀ ਮਿਲ ਰਹੀ ਆ, ਤੰਦਰੁਸਤੀ ਮਿਲ ਰਹੀ ਆ, ਮਨ ਨੂੰ ਸ਼ੁੱਧਤਾ ਮਿਲ ਰਹੀ ਆ, ਮਨ ਪਵਿੱਤਰ ਹੋ ਰਿਹਾ, ਘਰ ਪਵਿੱਤਰ ਹੋ ਰਿਹਾ, ਬਾਣੀ ਪੜ੍ਹਨਾ ਔਖਾ ਲੱਗਦਾ ਫਿਰ। ਪੰਜ ਮਿੰਟ ਕੱਢ ਲਓ, ਦਸ ਮਿੰਟ ਕੱਢ ਲਓ, ਵੀਹ ਮਿੰਟ ਕੱਢ ਲਓ।
ਕੁਝ ਸਮਾਂ ਤਾਂ ਦਿਓ ਨਾ, ਆਪਣੇ ਆਪ ਨੂੰ ਸਮਾਂ ਦੇਣਾ ਸ਼ੁਰੂ ਕਰੋ। ਜਦੋਂ ਆਪਣੇ ਆਪ ਨੂੰ ਦਵੋਗੇ ਨਾ ਸਮਾਂ, ਉਹ ਸਮਾਂ ਗੁਰੂ ਮਹਾਰਾਜ ਦੇ ਲੇਖੇ ਲਾਓਗੇ, ਯਾਦ ਰੱਖਿਓ ਗੁਰੂ ਵੀ ਤੁਹਾਨੂੰ ਸਮਾਂ ਦੇਗਾ। ਸਮੇਂ ਦੇ ਨਾਲ ਨਾਲ ਪਤਾ ਨਹੀਂ ਕਿੰਨੀਆਂ ਬਖਸ਼ਿਸ਼ਾਂ ਮਿਲ ਜਾਣੀਆਂ ਨੇ। ਗੱਲ ਮੰਨਣ ਦੀ ਆ, ਜਿਨ੍ਹਾਂ ਨੇ ਮੰਨ ਲਿਆ ਭਾਈ ਉਹਨਾਂ ਨੇ ਪਾ ਲਿਆ, ਬਾਕੀ ਮੂਰਖਾਂ ਦਾ ਤਾਂ ਹੁਣ ਕਹਿਣਾ ਹੀ ਕੀ ਆ। ਮਹਾਰਾਜ ਕਹਿੰਦੇ ਮੂਰਖਾਂ ਨਾਲ ਨਾ ਲੁੱਝੀਐ, ਪੜ ਅੱਖਰ ਉਹ ਬੁੱਝੀਐ। ਸੋ ਸੰਗਤ ਜੀ, ਭੁੱਲਾਂ ਮੇਰੀਆਂ ਨੇ, ਵਡਿਆਈ ਸਤਿਗੁਰੂ ਤੇ ਮਹਾਂਪੁਰਸ਼ਾਂ ਦੀ ਆ। ਆਪ ਜੀ ਨੂੰ ਚੰਗਾ ਲੱਗੇ, ਵਧੀਆ ਲੱਗੇ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦੇਣਾ। ਹੋ ਸਕਦਾ ਇਹ ਸੁਣ ਕੇ ਕੋਈ ਹੋਰ ਬਾਣੀ ਪੜ੍ਹਨ ਲੱਗ ਜਾਵੇ, ਕਿਸੇ ਹੋਰ ਪਰਿਵਾਰ ਦਾ, ਕਿਸੇ ਜੀ ਦਾ ਭਲਾ ਹੋ ਜਾਵੇ, ਆਪ ਜੀ ਨੂੰ ਵੀ ਫਲ ਮਿਲੇਗਾ। ਕਿਉਂਕਿ ਜਿਹੜਾ ਜੋੜਨ ਵਰਗਾ ਕਹਿੰਦੇ ਨੇ ਨਾ ਵੀ ਪੁੰਨ ਨਹੀਂ, ਤੋੜਨ ਵਰਗਾ ਪਾਪ ਨਹੀਂ। ਸੋ ਆਪਾਂ ਜੁੜਨਾ ਤੇ ਜੋੜਨਾ ਤੇ ਵਡਿਆਈਆਂ ਮਹਾਂਪੁਰਸ਼ਾਂ ਦੀਆਂ ਤੇ ਸਤਿਗੁਰੂ ਦੀ ਰਜ਼ਾ 'ਚ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਰੇ ਨਾਲ ਲਾਈਏ ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈਏ, ਮਿਲਿਓ ਦੋ ਤੋਂ ਨਿਮਾਣਿਆਂ ਨੂੰ ਬਾਦਸ਼ਾਹੀਏ।